ਹਾਂਜੀ ਦੋਸਤੋ, ਅੱਜ ਆਪਣੇ SARDULGARH ਸ਼ਹਿਰ ਵਿੱਚ sadak surakheya force ਨਾਂ ਦੀ ਜੋ ਇੱਕ ਨਵੀਂ ਫੋਰਸ ਪਹੁੰਚੀ ਹੈ। ਸੋ ਜੋ ਇਹ ਫੋਰਸ ਪੂਰੇ ਪੰਜਾਬ ਭਰ ਦੇ ਵਿੱਚ, ਤੁਸੀਂ ਕਿਤੇ ਵੀ ਪੰਜਾਬ ਦੇ ਵਿੱਚ ਜਾਓਗੇ, ਤੁਹਾਨੂੰ ਹਰ 30 ਕਿਲੋਮੀਟਰ ਦੇ ਏਰੀਏ ਦੇ ਵਿੱਚ ਇਹ ਫੋਰਸ ਤਾਇਨਾਤ ਮਿਲੇਗੀ। ਸੋ ਜੇਕਰ ਤੁਹਾਨੂੰ ਵੀ ਕਿਤੇ ਇਸ ਫੋਰਸ ਦੀ ਲੋੜ ਪੈਂਦੀ ਹੈ ਤਾਂ ਤੁਸੀਂ 112 ਜੋ ਇਹਨਾਂ ਵੱਲੋਂ ਟੋਲ ਫ੍ਰੀ ਨੰਬਰ ਰੱਖਿਆ ਹੈ, ਸੋ 112 ਟੋਲ ਫ੍ਰੀ ਨੰਬਰ ਤੇ ਕਾਲ ਕਰਕੇ ਤੁਸੀਂ ਬੁਲਾ ਸਕਦੇ ਹੋ। ਸੋ ਜੋ ਇਸ ਫੋਰਸ ਦਾ ਉਦਘਾਟਨ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾਂ ਵੱਲੋਂ 27 ਜਨਵਰੀ 2024 ਨੂੰ ਕੀਤਾ ਗਿਆ ਸੀ। ਸੋ ਇਸ ਫੋਰਸ ਦੀ ਖਾਸੀਅਤ ਇਹ ਹੈ ਕਿ ਜੇਕਰ ਕਿਤੇ ਵੀ ਸੜਕ ਦੇ ਵਿਚਾਲੇ ਕੋਈ ਸਾਧਨ ਖੜਾ ਹੈ ਜਾਂ ਸਾਧਨ ਖਰਾਬ ਹੋ ਗਿਆ ਹੈ, ਸੋ ਉਸ ਸਾਧਨ ਨੂੰ ਜਲਦੀ ਤੋਂ ਜਲਦੀ ਠੀਕ ਕਰਵਾ ਕੇ ਉਸ ਨੂੰ ਸਾਈਡ ਤੇ ਕਰਵਾਇਆ ਜਾਂਦਾ ਹੈ। ਸੋ ਜੇਕਰ ਕਿਤੇ ਜਾਮ ਦੇ ਵਿੱਚ ਸੜਕ ਤੇ ਐਂਬੂਲੈਂਸ ਫਸੀ ਹੋਵੇ, ਉਸ ਐਂਬੂਲੈਂਸ ਨੂੰ ਜਾਮ ਦੇ ਵਿੱਚੋਂ ਕਢਵਾਇਆ ਜਾਂਦਾ ਹੈ ਤਾਂ ਜੋ ਮਰੀਜ਼ ਨੂੰ ਜਲਦੀ ਤੋਂ ਜਲਦੀ ਹਸਪੀਟਲ ਪਹੁੰਚਾਇਆ ਜਾ ਸਕੇ। ਅਤੇ ਜੇਕਰ ਕਿਤੇ ਵੀ ਸੜਕ ਤੇ ਐਕਸੀਡੈਂਟ ਵਗੈਰਾ ਹੋ ਜਾਂਦਾ ਹੈ, ਕਿ ਕੋਈ ਵੀ ਹਾਦਸਾ ਹੋ ਜਾਂਦਾ ਹੈ, ਤਾਂ ਉਸ ਵਕਤ ਇਹ ਐਂਬੂਲੈਂਸ ਦੇ ਆਉਣ ਤੋਂ ਪਹਿਲਾਂ ਉਸ ਵਿਅਕਤੀ ਦੀ ਐਕਸੀਡੈਂਟ ਵਾਲੀ ਜਗ੍ਹਾ ਤੇ ਪਹੁੰਚ ਕੇ ਮੁੱਢਲੀ ਸਹਾਇਤਾ ਦਿੰਦੇ ਨੇ ਤਾਂ ਜੋ ਉਸ ਦੀ ਜਾਨ ਨੂੰ ਜਾਣ ਤੋਂ ਬਚਾਇਆ ਜਾ ਸਕੇ। ਸੋ ਇਸ ਦੇ ਨਾਲ ਹੀ ਜੇਕਰ ਤੁਸੀਂ ਗੱਡੀ ਤੇਜ਼ ਚਲਾਉਂਦੇ ਹੋ ਜਾਂ ਓਵਰਟੇਕ ਕਰਦੇ ਹੋ, ਤੁਹਾਡਾ ਇਹ ਚਲਾਨ ਵੀ ਕੱਟ ਸਕਦੇ ਨੇ। ਸੋ ਬੜੇ ਸਖਤ ਰੂਲ ਨੇ ਇਹਨਾਂ ਦੇ, ਜੋ ਇਹ ਪੁਲਿਸ ਕੈਨੇਡਾ, ਅਮਰੀਕਾ ਜਾਂ ਵੱਡੇ ਵੱਡੇ ਫੋਰਨ ਕੰਟਰੀਆਂ ਦੇ ਵਿੱਚ, ਦੇਸ਼ਾਂ ਦੇ ਵਿੱਚ ਇਹ ਪੁਲਿਸ ਤਾਇਨਾਤ ਹਰ ਵਕਤ ਰਹਿੰਦੀ ਹੈ। ਸੋ ਬਹੁਤ ਹੀ ਵਧੀਆ ਪੰਜਾਬ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਸੋ ਦੋਸਤੋ, ਜਿੰਨੇ ਵੀ ਭਰਾ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ, ਸੋ ਕਮੈਂਟ ਕਰਕੇ ਦੱਸਿਓ ਵੀਰੇ ਤੁਹਾਨੂੰ ਇਹ ਉਪਰਾਲਾ ਪੰਜਾਬ ਸਰਕਾਰ ਦਾ ਕਿੱਦਾਂ ਦਾ ਲੱਗਿਆ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜਿਨ੍ਹਾਂ ਨੂੰ ਨਹੀਂ ਪਤਾ ਇਸ ਫੋਰਸ ਬਾਰੇ, ਉਹ ਚੌਕਸ ਹੋ ਜਾਣ ਅਤੇ ਜੋ ਟ੍ਰੈਫਿਕ ਨਿਯਮਾਂ ਦਾ ਪਾਲਣ ਕਰ ਸਕਣ। ਧੰਨਵਾਦ ਜੀ।